ਅੱਟ ਬੋਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਜਾਊਂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ ਨੀਚੇ ਮੇਰੇ ਵਰਕਰ ਸੀ ਮੇਰੇ ਵੀ ਭਰਾ ਨੇ ਸਾਰਾ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਉਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇ ਛਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਬੇਰੀ ਸਰਕਾਰਾਂ ਉਹਨਾਂ ਧੱਕੇ ਚ ਰਹੀ ਲਈ ਤਾਂ ਕਰਕੇ ਨਤੀਜੇ ਇਹ ਵਾਲੇ ਆ ਰਹੇ। ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ। ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤੇ ਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ। ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਨ ਤੇ ਜਥੇਬੰਦੀਆਂ ਦੀ ਵੀ ਤੁਹਾਨੂੰ ਹਮ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਦੀ ਕਲਾ 'ਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਿ ਉਹ ਦਬ ਦਬਾ ਕੇ ਲੋ ਕਿਸੇ ਨੂੰ ਕਿਸੇ ਨੂੰ ਬਾਦ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈ ਨਾ ਤੇ ਕਿਤਨੇ ਤੱਕੇ ਸ਼ਹੀਹ ਬੋਚਾ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀ ਹੈ ਸਰਕਾਰਾਂ ਹਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈ ਹੈ ਸਰਕਾਰਾਂ ਦੇ ਅੱਛਾ ਇਹ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾ ਘਬਰਾਉਣ ਦੀ ਲੋੜ ਹੈ ਤੇ ਘਬرائی ਦੀ ਨਹੀਂ ਹੁੰਦਾ ਘਬਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈ ਨਾ ਅਪ ਚੜਦੀ ਕਲਾ 'ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਹੈ ਆ ਮਨਦੀਪ ਸਿੰਘ ਜੀ ਮੰਨ ਇੱਕ ਘੱਟੋ-ਬਟਾ ਤੁਹਾਨੂੰ ਪਈਆਂ ਨੇ ਕੀ ਕਹਿਣਾ ਚਾਹੂਗੇ ਦੇਖੋ ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲੋ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਹਨਾ ਜਿੰਨੇ ਵੀ ਲੜਕੇ ਸੀ نیچے ਮੇਰੇ ਵਰਕਰਸ ਤੇ ਮੇਰੇ ਵੀ ਭਰਾ ਨੇ ਸਰ ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿਸੇ ਨੂੰ ਵੋਟ ਪਾਉਣੇ ਆਂ ਦਿੱਤਾ ਉਹਨਾਂ ਨੂੰ ਤੇ ਕਹਿ ਲੋ ਕਾਫੀ ਥੱਕੇਛਾਈ ਹੋਈ ਆ ਤੇ ਬਹੁਤ ਜ਼ਿਆਦਾ ਕਹਿ ਲੋ ਕਿ ਮੈਂ ਕਹਿ ਸਕਦਾ ਕਿ ਪਾਰਟੀ ਦਾ ਕਹਿ ਲੋ ਕਿ ਜਿਨਾਂ ਹਾਈ ਫੇਰ ਸਰਕਾਰਾਂ ਉਹਨਾਂ ਧੱਕੇ ਚ ਬੋਝਦਾ ਰਹੀ ਲਈ ਤਦ ਕਰਕੇ ਨਤੀਜੇ ਆਵਲੇ ਆ ਰਹੇ ਹੈ ਲੇਕਿਨ ਸ਼੍ਰੋਮਣੀ ਕਾਲੀ ਦੇ ਵੀ ਦਲ ਦੀ ਵੀ ਗੱਲ ਕਰੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਧੱਕੇਸ਼ਾਈ ਹੋਈ ਹੈ ਸ਼੍ਰੋਮਣੀ ਕਾਲੀ ਦਲ ਦੂਜੇ ਨੰਬਰ ਤੇ ਅਸਲ ਵਿੱਚ ਜਲਦੀ ਪੀ ਕਾਂਗਰਸ ਤੀਜੇ ਉਸੇ ਚੌਥੇ ਨੰਬਰ ਤੇ ਲੇਕਿਨ ਇੱਕ ਟਾਈਮ ਸੀ ਜਦੋਂ ਅਮਰਿਤਪਾਲ ਸਿੰਘ ਲੋਕ ਸਭਾ ਚੋਣਾਂ ਹਈਆਂ ਸੀ ਅਮਰਿਤਪਾਲ ਸਿੰਘ ਵਨ ਸਾਈਡਿਡ ਮੁਕਾਬਲਾ ਸਾਹਮਣੇ ਆਇਆ ਸੀ ਤੇ ਕੀ ਕਾਰਨ ਲੱਗਦਾ ਹੈ ਕਿ ਕਿਥੇ ਨਾ ਕਿਥੇ ਜਿਹੜੀ ਪੱਥਰ ਜਥੇਬੰਦੀਆਂ ਦੀ ਵੀ ਤੁਹਾਨੂੰ ਦੇਖੋ ਹਜੇ VOTING ਚੱਲਦੀ ਪਈ ਹੈ ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ ਹੈ ਨਾ ਇਹ ਹਜੇ ਚੱਲ ਰਿਹਾ ਵਾ ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ ਠੀਕ ਹੈ ਕਿੰਨੇ ਨੰਬਰ ਤੇ ਆ ਰਹੇ ਕਿਹਨੇ ਤੇ ਨਹੀਂ ਆ ਰਹੇ ਤੇ ਬਾਕੀ ਹੋਸ਼ਾ ਰੱਖੋ ਕੋਈ ਗੱਲ ਨਹੀਂ ਇਹ ਚੜਤੀ ਗਲਾਚ ਰਵਾਂਗੇ ਕੋਈ ਗੱਲ ਨਹੀਂ ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ ਕਾਰਨ ਦੇਖੋ ਸਰਕਾਰਾਂ ਦਾ ਕਿਹੜਾ ਦਬ ਦਬਾ ਕਹਿ ਲੋ ਕਿਸੇ ਨੂੰ ਕਿਸਿਆਂ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ ਚ ਹੈਨਾ ਤੇ ਕਿਤਨੇ ਤੱਕੇਸ਼ਾਹੀ ਬੋਝ ਸਰਕਾਰ ਨੇ ਕੀਤੀ ਹੈ ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦੇਣੀ ਸਰਕਾਰਾਂ ਹੈਨਾ ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਅੱਛਾ ਪੰਥਕ ਹਲਕਾ ਹੈ ਹੁਣ ਪੰਥਕ ਉਮੀਦਵਾਰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਤ ਮਤ ਦਿੱਤੀ ਤੁਸੀਂ ਉਹ ਪਿੱਛੇ ਚੱਲ ਰਹੇ ਹੋ ਜੀ ਨਹੀਂ ਜੀ ਨਹੀਂ ਪੂਰਾ ਫਤਵਾ ਦੇ ਦੇ ਕੋਈ ਇਹੋ ਜੀ ਗੱਲ ਨਹੀਂ ਨਾਕ ਭਰਾਉਣ ਦੀ ਲੋੜ ਹੈ ਤੇ ਕਬਰਾਈ ਦੀ ਨਹੀਂ ਹੁੰਦਾ ਕਭਰਾ ਕੇ ਕੀ ਮਿਲਣਾ ਕੁਝ ਵੀ ਨਹੀਂ ਹੈਨਾ ਅਪ ਚੜਦੀ ਕਲਾ ਚ ਰਹਿਣਾ ਵਾ ਤੇ ਗਾਂ 2027 ਵੀ ਤੇ ਆ ਰਹੀ ਆ ਆ ਮਨਦੀਪ ਸਿੰਘ ਜੀ